ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Daily News. ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਵੋ, ਤਾਂ ਹੀ YouTube ਸਾਡੀ ਵੀਡੀਓ ਨੂੰ ਅੱਗੇ ਲੋਕਾਂ ਨੂੰ ਦਿਖਾਉਂਦਾ ਹੈ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਅੱਜ ਦਾ ਸਵਾਲ, ਮਾਨ ਸਰਕਾਰ ਦਾ ਕੰਮ ਪਿਛਲੇ ਕਈ ਸਾਲਾਂ ਦੇ ਵਿੱਚ ਤੁਸੀਂ ਦੇਖ ਲਿਆ, ਹੁਣ ਤੁਸੀਂ ਆਪਣੀ ਰਾਏ ਦਿਓ ਕਮੈਂਟ ਸੈਕਸ਼ਨ ਦੇ ਵਿੱਚ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਸੀਐਮ ਭਗਵੰਤ ਮਾਨ ਦੀ ਸਰਕਾਰ ਨੂੰ ਉਹਨਾਂ ਦੇ ਕੰਮ ਲਈ ਜ਼ੀਰੋ ਤੋਂ ਦਸ ਦੇ ਵਿੱਚ ਤੁਸੀਂ ਕਿੰਨੇ ਨੰਬਰ ਦਿਓਗੇ? ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਆ ਜੇ। ਰੁਖ ਕਰ ਲੈਂਦੇ ਹਾਂ ਪਹਿਲੀ ਵੱਡੀ ਖਬਰ ਵੱਲ ਨੂੰ, ਜੋ ਕਿ ਸੀਐਮ ਭਗਵੰਤ ਮਾਨ ਦੇ ਨਾਲ ਜੁੜੀ ਹੈ। ਸੀਐਮ ਭਗਵੰਤ ਮਾਨ ਅੱਜ ਚਾਰ ਸਾਲਾਂ ਬਾਅਦ ਨਸ਼ੇ ਦੇ ਮੁੱਦੇ ਤੇ ਖੁੱਲ੍ਹ ਕੇ ਬੋਲਿਆ। ਕੀ ਜਾਣਕਾਰੀ ਹੈ, ਧਿਆਨ ਨਾਲ ਸੁਣਿਓ ਤੇ ਉਸ ਤੋਂ ਬਾਅਦ ਚ ਆਪਣੀ ਰਾਏ ਜ਼ਰੂਰ ਦਿਆ ਜੇ। ਜੋ ਗੱਲਾਂ ਅੱਜ ਸੀਐਮ ਭਗਵੰਤ ਮਾਨ ਕਰ ਰਿਹਾ ਹੈ ਉਹ ਠੀਕ ਹੈ ਜਾਂ ਸਿਰਫ ਇਹ ਗੱਲਾਂ ਹੀ ਨੇ?
ਦੇਖੋ, ਕਿਸੇ ਦੇ ਘਰੇ ਲੱਗੀ ਹੋਈ ਅੱਗ ਜਿਹੜੀ ਹੈ ਉਹ ਲੋਹੜੀ ਲੱਗਦੀ ਹੈ। ਜਦੋਂ ਉਹੀ ਅੱਗ ਦਾ ਸੇਕ ਆਪਣੇ ਘਰੇ ਲੱਗਦਾ ਉਦੋਂ ਦੁੱਖ ਹੁੰਦਾ ਹੈ। ਸ਼ਾਇਦ ਜੇ ਗੁਆਂਢੀਆਂ ਦਾ ਮੁੰਡਾ ਨਸ਼ਾ ਕਰਦਾ ਹੋਵੇ, ਸ਼ਰੀਕੇ ਵਾਲੇ ਕਹਿਣ ਲੱਗ ਜਾਂਦੇ ਆ, ਹੋਣ ਦਿਓ ਘਰ ਬਰਬਾਦ, ਇਹਨਾਂ ਨਾਲ ਇਦਾਂ ਹੀ ਹੋਣੀ ਚਾਹੀਦੀ ਸੀ, ਇਹਨਾਂ ਨੇ ਸਾਡੇ ਨਾਲ ਆਹ ਕੀਤਾ, ਸਾਡੇ ਨਾਲ ਉਹ ਕੀਤਾ ਸੀ। ਪਰ ਉਸ ਵੇਲੇ ਉਹ ਇਹ ਨਹੀਂ ਸੋਚਦੇ ਕਿ ਜਿਹੜੀ ਅੱਗ ਗੁਆਂਢ 'ਚ ਲੱਗੀ ਹੋਈ ਹੈ ਉਹ ਕਦੇ ਵੀ ਇੱਧਰਲੇ ਪਾਸੇ ਕੰਧ ਟੱਪ ਕੇ ਆ ਸਕਦੀ ਹੈ। ਜਦੋਂ ਉਸ ਉਸ ਅੱਗ ਦਾ ਸੇਕ ਜਿਹੜਾ ਇੱਧਰਲੀ ਕੰਧ ਟੱਪ ਜਾਂਦਾ, ਉਦੋਂ ਫਿਰ ਉਹ ਆਪ ਬੁਝਾਉਣ ਵਾਸਤੇ ਬਾਲਟੀਆਂ ਚੱਕਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਦੋਸਤੋ, ਮੈਂ ਬੜੇ ਘਰਾਂ ਨੂੰ ਜਾਣਦਾ ਜਿਨ੍ਹਾਂ ਨੇ ਪਹਿਲਾਂ ਖੁਸ਼ੀਆਂ ਮਨਾਈਆਂ ਕਿ ਸ਼ਰੀਕਿਆਂ ਦੇ ਪਰਿਵਾਰ 'ਚ ਜਾਂ ਸਾਡੇ ਪਿੰਡ 'ਚ ਇੰਨੇ ਮੁੰਡੇ ਨਸ਼ਾ ਕਰਨ ਲੱਗ ਗਏ, ਲੈ ਹੁਣ ਇਹਨਾਂ ਦੀ ਜ਼ਮੀਨ ਵਿਕੂਗੀ, ਉਹ ਅਸੀਂ ਖਰੀਦਾਂਗੇ। ਬਾਅਦ 'ਚ ਪਤਾ ਲੱਗਿਆ ਰਜਿਸਟਰੀ ਕਰਾਉਣ ਵੇਲੇ ਉਹਨਾਂ ਨੂੰ ਆਪ ਵੀ ਜਾਣਾ ਪੈ ਗਿਆ, ਕਿਉਂਕਿ ਉਹਨਾਂ ਦਾ ਮੁੰਡਾ ਵੀ ਲੱਗ ਗਿਆ ਜੀ ਨਾਲ। ਉਸੇ ਉਸੇ ਸੰਗਤ 'ਚ ਹੀ ਹੈ, ਸੰਗਤ 'ਚ ਹੀ ਰੰਗਤ ਹੈ, ਜਿਹੋ ਜਿਹੀ ਬੈਠਕ ਉਹੋ ਜਿਹੀ ਸੋਹਬਤ, ਕਹਾਵਤ ਹੈ। ਉਹ ਹੁਣ ਉੱਥੇ ਹੀ ਰਹਿੰਦੇ ਸੀਗੇ ਤੇ ਉਹ ਵੀ ਲੱਗ ਗਏ ਵਿੱਚ ਹੀ, ਲਾ ਲਿਆ ਉਹਨੂੰ ਵੀ ਵਿੱਚ ਹੀ। ਸੋ ਇਸ ਕਰਕੇ ਵੀਰੋ, ਇਹ ਸੋਸ਼ਲ ਪ੍ਰੋਬਲਮ ਹੈ, ਇਹ ਲਹਿਰ ਨਾਲ ਖਤਮ ਹੋਊਗੀ, ਇਹ ਕਹਿਰ ਨਾਲ ਖਤਮ ਨਹੀਂ ਹੋ ਸਕਦੀ ਵੀ ਪੁਲਿਸ ਕਹਿਰ ਢਾਹ ਦੇ ਤਾਂ ਖਤਮ ਕਰ ਲਓਗੇ। ਜਿਵੇਂ ਆਪਾਂ ਖੇਤਾਂ 'ਚ ਜਾਂਦੇ ਹਾਂ, ਪਾਣੀ ਲਾਉਂਦੇ ਹਾਂ, ਖਾਲ ਜਾਂਦਾ, ਖੱਡ ਪੈਣ ਲੱਗ ਗਈ, ਲੀਕ ਹੋਣ ਲੱਗ ਗਿਆ ਪਾਣੀ, ਬਾਹਰੋਂ ਜਿੰਨੀਆਂ ਮਰਜ਼ੀ ਅੱਡੀਆਂ ਮਾਰ ਲਓ, ਉਹ ਉੱਧਰੋਂ ਨਿਕਲ ਆਉਂਦੀ, ਦੂਜੇ ਅੱਗੇ ਨਿਕਲ ਆਉਂਦੀ ਹੈ, ਇੱਧਰੋਂ ਨਿਕਲ ਆਉਂਦੀ ਹੈ। ਜਿੰਨੇ ਚਿਰ ਅੱਡੀ ਅੰਦਰ ਨਹੀਂ ਵੱਜਦੀ ਪਾਣੀ ਦੇ ਖਾਲ ਦੇ, ਓਨਾ ਚਿਰ ਉਹ ਖੱਡ ਬੰਦ ਨਹੀਂ ਹੁੰਦੀ ਵੀਰੋ। ਬਾਹਰੋਂ ਜੋ ਮਰਜ਼ੀ ਕਰੀ ਜਾਓਗੇ, ਬਾਹਰੋਂ ਪੁਲਿਸ ਵਾਲੇ ਚੇਪਾ ਲਾ ਕੇ ਚਲੇ ਜਾਣਗੇ, ਉਹ ਫਿਰ ਇੱਧਰੋਂ ਉੱਧਰੋਂ ਹੋਰ। ਇਹ ਜਿਹੜੀ ਲੀਕੇਜ ਹੈ, ਇਹ ਅੰਦਰ ਅੰਦਰ ਜਿਹੜੀਆਂ ਜਿਹੜੀਆਂ ਇਹਨਾਂ ਨੇ ਲੀਕੇਜ ਕਰਵਾਈ ਹੈ ਨਾ, ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ, ਉਹਨਾਂ ਦੇ ਅੰਦਰੋਂ ਅੱਡੀ ਮਾਰਨੀ ਪੈਣੀ, ਫਿਰ ਇਹ ਬੰਦ ਹੋਊਗਾ। ਔਰ ਹੋਊਗਾ, ਕੋਈ ਵੀ ਚੀਜ਼ ਸੰਭਵ ਨਹੀਂ, ਖਾਸ ਤੌਰ ਤੇ ਪੰਜਾਬੀਆਂ ਸਾਹਮਣੇ। ਪੰਜਾਬੀ ਐਸੀ ਕੌਮ ਹੈ, ਐਸਾ ਵਰਦਾਨ ਹੈ ਗੁਰੂਆਂ ਦਾ ਸਾਨੂੰ ਕਿ ਜਿਹੜੀ ਚੀਜ਼ ਨੂੰ ਧਾਰ ਲਈਏ ਇੱਕ ਵਾਰੀ ਕਿ ਆਹ ਬੰਦ ਕਰਨੀ ਆ, ਖਤਮ ਕਰਨੀ ਹੈ, ਔਰ ਖਤਮ ਕਰਕੇ ਹੀ ਸਾਹ ਲੈਂਦੇ ਆ।
ਕੋਈ ਵੀ ਵੱਡੀ ਤੋਂ ਵੱਡੀ ਆਫਤ ਜਿਹੜੀ ਹੈ, ਉਹ ਪੰਜਾਬੀਆਂ ਦੇ ਸਾਹਮਣੇ ਬੌਣੀ ਸਾਬਤ ਹੋ ਜਾਂਦੀ ਹੈ।
ਅਗਲੀ ਖਬਰ ਨੈਂਸੀ ਗਰੇਵਾਲ ਦੇ ਨਾਲ ਜੁੜੀ ਹੈ। ਸਾਡੀਆਂ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਇਸ ਵੀਡੀਓ ਨੂੰ ਤੁਸੀਂ ਅਗਲੇ ਤਿੰਨ ਚਾਰ ਮਿੰਟ ਤੱਕ ਸਕਿਪ ਕਰ ਦਿਓ ਤੇ ਕੋਈ ਵੀ ਭੈਣ ਇਸ ਵੀਡੀਓ ਨੂੰ ਨਾ ਦੇਖੇ, ਕਿਉਂਕਿ ਜੋ ਭਾਸ਼ਾ ਨੈਂਸੀ ਗਰੇਵਾਲ ਨੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ ਦੇ ਲਈ ਇਸਤੇਮਾਲ ਕੀਤੀ ਹੈ, ਉਹ ਬਿਲਕੁਲ ਵੀ ਠੀਕ ਨਹੀਂ ਹੈ। ਅਸੀਂ ਇਹ ਵੀਡੀਓ ਸਿਰਫ ਇਸ ਕਰਕੇ ਦਿਖਾ ਰਹੇ ਹਾਂ ਤਾਂ ਕਿ ਪੰਜਾਬ ਸਰਕਾਰ ਇਸ ਦੇ ਵਿੱਚ ਕੋਈ ਵੱਡਾ ਐਕਸ਼ਨ ਕਰੇ, ਇਸ ਕੁੜੀ ਦੇ ਉੱਤੇ ਕੋਈ ਮੁਕੱਦਮਾ ਦਰਜ ਕਰੇ, ਜਿਸ ਹਿਸਾਬ ਦੀ ਭਾਸ਼ਾ ਇਸ ਕੁੜੀ ਨੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ ਦੇ ਲਈ ਇਸਤੇਮਾਲ ਕੀਤੀ ਹੈ। ਤੇ ਦੂਜਾ, ਇਹ ਵੀਡੀਓ ਦਿਖਾਉਣ ਦਾ ਮਕਸਦ ਇਹ ਹੈ ਕਿ ਜਿਹੜੀ ਵੀ ਸਿੱਖ ਸੰਗਤ ਬਾਹਰ ਜਿੱਥੇ ਵੀ ਰਹਿੰਦੀ ਹੈ, ਇਸ ਦੇ ਖਿਲਾਫ ਉੱਥੇ ਲੋਕਲ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰੇ ਤਾਂ ਕਿ ਇਸ ਤੇ ਕੋਈ ਕਾਰਵਾਈ ਹੋ ਸਕੇ। ਵੀਡੀਓ ਦੇਖਿਓ ਤੇ ਦੱਸਿਓ ਕਿ ਇਹ ਭਾਸ਼ਾ ਠੀਕ ਹੈ, ਕਿ ਪੰਜਾਬ ਸਰਕਾਰ ਸੁੱਤੀ ਪਈ ਹੈ, ਕਿ ਉਹਨਾਂ ਨੂੰ ਇਹ ਭਾਸ਼ਾ ਦਿਖ ਨਹੀਂ ਰਹੀ ਜੋ ਜਥੇਦਾਰ ਸਾਹਿਬ ਦੇ ਲਈ ਇਸਤੇਮਾਲ ਕਰ ਰਹੀ ਹੈ।
ਕੁਲਦੀਪ ਸਿੰਘ ਗੜ ਗੱਜ ਸਾਡੇ ਛਿੱਤਰ ਦੇ ਉੱਤੇ ਵੱਜ। ਇਹ ਕਹਿੰਦਾ ਹੈ ਕਿ ਭਗਵੰਤ ਮਾਨ ਦੀਆਂ ਵੀਡੀਓ ਵਾਇਰਲ ਹੋਈਆਂ, ਜਿਹਦੇ ਵਿੱਚ ਦਸੋਂ ਗੁਰਾਂ ਨੂੰ ਚੀਅਰਸ ਕਰ ਰਿਹਾ, ਸ਼ਰਾਬ ਦੇ ਛਿੱਟੇ ਮਾਰ ਰਿਹਾ ਤੇ ਭਿੰਡਰਾਂ ਵਾਲੇ ਤੇ ਕਹਿੰਦਾ ਪਿਸ਼ਾਬ ਕਰ ਰਿਹਾ। ਭਿੰਡਰਾਂ ਵਾਲੇ ਤੇ ਭਿੰਡਰਾਂ ਵਾਲਾ ਤਾਂ ਪਹਿਲੀ ਗੱਲ ਤਾਂ ਹੈ ਹੀ ਨਹੀਂ, ਉਹ ਤਾਂ ਕਦੋਂ ਦਾ ਪੂਰਾ ਹੋ ਗਿਆ, ਮਰ ਗਿਆ, ਠੀਕ ਆ। ਐਂ ਕਹਿਣਾ ਵੀ ਉਹਦੀ ਫੋਟੋ ਤੇ, ਉਹ ਜਿਹੜੀ ਫੋਟੋ ਦੀਵਾਰ ਤੇ ਹੈ, ਉਹ ਤਾਂ ਕਲੀਅਰ ਹੀ ਨਹੀਂ ਹੋ ਰਹੀ। ਉਹ ਫੋਟੋ ਵਿੱਚ ਭਿੰਡਰਾਂ ਵਾਲਾ ਕੌਣ ਆ? ਉਹ ਜੇ ਫੋਟੋ ਨੂੰ ਮੈਂ ਜ਼ੂਮ ਕਰ ਕਰਕੇ, ਮੇਰੇ ਕੋਲ ਵੀ ਦੋਨੋਂ ਵੀਡੀਓ ਆ, ਮੈਂ ਫੋਟੋ ਨੂੰ ਜ਼ੂਮ ਕਰ ਕਰਕੇ ਦੇਖਿਆ, ਉਹ ਤਾਂ ਕੋਈ ਅਬਦਾਲੀ ਦੀ ਫੋਟੋ ਲੱਗਦੀ ਆ, ਜਿਵੇਂ ਕੋਈ ਕੋਈ ਸੁੱਲਾ ਖੜਾ ਹੁੰਦਾ। ਸੋ ਕਹਿੰਦਾ ਫਿਰ ਪਿਸ਼ਾਬ ਆਇਆ ਨਹੀਂ ਉਹਨੂੰ, ਉਹਨੇ ਫਿਰ ਕਹਿੰਦਾ ਆਇਆ ਹੀ ਛਿੱਟੇ ਮਾਰਤੇ। ਤੈਨੂੰ ਕਿੱਦਾਂ ਪਤਾ ਉਹਨੂੰ ਪਿਸ਼ਾਬ ਆਇਆ ਕਿ ਨਹੀਂ ਆਇਆ? ਕੀ ਤੂੰ ਫੜ ਕੇ ਕਰਾਇਆ ਸੀ ਪਿਸ਼ਾਬ ਉਹਨੂੰ? ਦੱਸ ਮੈਨੂੰ। ਸੁਖਬੀਰ ਬਾਦਲ ਬੜੇ ਮੂੰਹ ਮੰਨਿਆ ਕਿ ਮੈਂ ਇੰਨੀ ਬੇਅਦਬੀਆਂ ਕਰਵਾਈਆਂ ਪੋਥੀਆਂ ਦੀਆਂ, ਗੁਟਕਾ ਸਾਹਿਬ ਦੀਆਂ, ਸ਼੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਉਹਨੇ ਗੁਰਦੁਆਰੇ ਚ ਅੱਗਾਂ ਲਵਾਈਆਂ। ਉਹ ਕਹਿੰਦਾ ਮੈਂ ਇੰਨੀਆਂ ਬੇਅਦਬੀਆਂ, ਬੰਦਾ ਮੂੰਹ ਤਾਂ ਮੰਨਿਆ ਕਿ ਉਹਦਾ ਕੀ ਪੱਟ ਲਿਆ, ਥਣ ਪੱਟ ਲਿਆ ਉਹਦਾ, ਕੀ ਪੱਟ ਲਿਆ ਤੂੰ? ਔਰ ਜਿਹੜੀ ਵੀਡੀਓ ਤੇ ਤੂੰ ਗੱਲ ਕਰਦਾ, ਹਲੇ ਤਾਂ ਤੇਰੇ ਕੋਲ ਵੀ ਪੁਖਤਾ ਸਬੂਤ ਨਹੀਂ ਹੈ ਕਿ ਉਹ ਵੀਡੀਓ ਓਰੀਜਨਲ ਆ ਕਿ A I ਨਾਲ ਬਣਾਈ ਆ। ਅੱਜ ਕੱਲ A I ਨਾਲ ਬਣਾਈ ਇੰਨੀਆਂ ਵੀਡੀਓ ਵਾਇਰਲ ਚੱਲ ਰਹੀਆਂ ਟਿਕਟੌਕ ਤੇ, ਜਿਹਦੇ 'ਚ ਇੱਕ ਸਿੱਖ ਕੁੜੀ ਨੇ ਦਮਾਲਾ ਬੰਨਿਆ ਤੇ ਨਾਲ ਸੁੱਲੇ ਹੱਥਾਂ 'ਚ ਹੱਥ ਪਾਇਆ ਤੇ ਟੋਪੀ ਪਾਈ ਆ, ਉੱਤੇ ਲਿਖਿਆ ਹੁੰਦਾ ਕੌਰ ਐਂਡ ਖਾਨਸ। ਪੰਜ ਸੈਕਿੰਡ ਤੋਂ ਪਹਿਲਾਂ ਫੜ ਲੈਣੀ ਹੈ ਮੈਂ ਕਿ A I ਦੀ ਬਣਾਈ ਆ। ਬੰਦੇ ਦੇ ਬੋਲਣ ਦਾ ਤਰੀਕਾ, ਚੱਲਣ ਦਾ ਓਰੀਜਨਲ ਨਹੀਂ ਹੁੰਦਾ। ਸੋ ਭਗਵੰਤ ਮਾਨ ਦੀ ਵੀਡੀਓ ਦੇ ਵਿੱਚ ਜਿੰਨੀ ਵੀ ਵੀਡੀਓ ਦੀ ਵਾਇਰਲ ਹੋਈਆਂ, ਚਾਹੇ ਉਹ ਕੁੜੀ ਨਾਲ ਰੂਮ 'ਚ, ਉਹਦੇ ਕਾਲੇ ਚਸ਼ਮੇ ਕਿਉਂ ਆ? ਤੂੰ ਕਿਹਾ ਸੀ ਓਏ ਗੜਗੱਜ ਛਿੱਤਰ ਤੇ ਵੱਜ ਮੇਰੇ, ਤੂੰ ਕਿਹਾ ਸੀ ਉਹਨੂੰ
ਨੈਂਸੀ ਗਰੇਵਾਲ ਦੀ ਇਹ ਵੀਡੀਓ ਛੇ ਸੱਤ ਮਿੰਟ ਲੰਬੀ ਹੈ। ਅਸੀਂ ਉਸ ਦੇ ਵਿੱਚ ਕੁਝ ਹਿੱਸਾ ਤੁਹਾਨੂੰ ਦਿਖਾਇਆ ਹੈ, ਅੱਗੇ ਵਾਲਾ ਹਿੱਸਾ ਤਾਂ ਦਿਖਾਉਣ ਦੇ ਲਾਇਕ ਵੀ ਨਹੀਂ ਹੈ। ਸਾਡੇ ਸਾਰੇ ਵਿਊਅਰਸ ਨੂੰ ਰਿਕੁਐਸਟ ਹੈ ਕਿ ਜਿੰਨੇ ਵੀ ਬਾਹਰ ਬੈਠੇ ਆ ਕਿ ਇਸ ਕੁੜੀ ਦੇ ਖਿਲਾਫ ਲਿਖਤ ਸ਼ਿਕਾਇਤ ਕਰਨ ਤਾਂ ਕਿ ਇਸ ਤੇ ਬਣਦੀ ਕਾਰਵਾਈ ਹੋ ਸਕੇ, ਕਿਉਂਕਿ ਜਥੇਦਾਰ ਸਾਹਿਬ ਦੇ ਨਾਲ ਸਾਡਾ ਜਿੰਨਾ ਮਰਜ਼ੀ ਡਿਫਰੈਂਸ ਆਫ ਓਪੀਨੀਅਨ ਹੋਵੇ ਜਾਂ ਅਸੀਂ ਉਹਨਾਂ ਦੀਆਂ ਗੱਲਾਂ ਨਾਲ ਸਹਿਮਤ ਨਾ ਹੋਈਏ, ਪਰ ਹੈ ਤਾਂ ਸਾਡੇ ਉਹ ਜਥੇਦਾਰ ਸਾਹਿਬ ਨੇ ਤੇ ਉਹਨਾਂ ਨੂੰ ਇਸ ਤਰ੍ਹਾਂ ਦੀ ਭਾਸ਼ਾ ਜੇ ਕੋਈ ਇਸਤੇਮਾਲ ਕਰਦਾ ਹੈ ਤਾਂ ਸਾਨੂੰ ਉਸ ਦਾ ਵਿਰੋਧ ਕਰਨਾ ਚਾਹੀਦਾ ਹੈ। ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ ਨੂੰ। ਖਬਰ ਵਡਾਲਾ ਸਾਹਿਬ ਦੇ ਨਾਲ ਜੁੜੀ ਹੈ। ਵਡਾਲਾ ਸਾਹਿਬ ਨੇ ਅੱਜ ਐਸਜੀਪੀਸੀ ਦੇ ਉੱਤੇ ਐਡੀ ਵੱਡੀ ਗੱਲ ਕੀਤੀ ਹੈ ਕਿ ਉਹਨਾਂ ਨੂੰ ਚੁਰਾਸੀ ਦਾ ਜ਼ਿਕਰ ਕਰਨਾ ਪਿਆ। ਕੀ ਕੋਈ ਜਾਣਕਾਰੀ ਹੈ? ਆਓ ਤੁਹਾਨੂੰ ਸੁਣਾਉਂਦੇ ਹਾਂ।
ਸਿੱਟ ਨੂੰ ਢਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਬਣਾ ਕੇ ਤੇ ਆਦੇਸ਼ ਕਰਾਏ ਜਾਂਦੇ ਨੇ ਕਿ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਕਿ ਸਿੱਟ ਕੋਈ ਕਿਸੇ ਕਿਸਮ ਦੀ ਸਾਨੂੰ ਪੁੱਛਗਿੱਛ ਨਹੀਂ ਕਰ ਸਕਦੀ। ਕਾਨੂੰਨ ਨੂੰ ਚੈਲੰਜ ਕਰਵਾਤਾ ਜੀ, ਰਿਪੋਰਟ ਨੂੰ ਚੈਲੰਜ ਕਰਾਤਾ, ਆਪਣੀ ਬਣਾਈ ਹੋਈ ਰਿਪੋਰਟ ਨੂੰ, ਸਭ ਹਾਈ ਕੋਰਟ ਮਾਨਯੋਗ ਆਰਡਰਾਂ ਨੂੰ, ਸਭ ਕਾਹੇ ਨੂੰ ਚੈਲੰਜ ਕਰਵਾ ਦਿੱਤਾ ਜੀ ਢਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਬਣਾ ਕੇ। ਤੇ ਹੁਣ ਨਵਾਂ ਛੋਛਾ ਛੱਡ ਦਿੱਤਾ ਜੀ, ਅਸੀਂ ਸਿੱਟ ਨੂੰ ਕੋਈ ਸਹਿਯੋਗ ਨਹੀਂ ਕਰਾਂਗੇ। ਇਸ ਤੋਂ ਭਾਵ ਸਿੱਟ ਨੂੰ ਕਿਸੇ ਕਿਸਮ ਦੀ ਜਾਣਕਾਰੀ ਦੇਣ ਤੋਂ ਐਸਜੀਪੀਸੀ ਮੁੱਕਰੀ, ਦੋਸ਼ੀਆਂ ਦੇ ਹੱਕ 'ਚ ਸ਼ਰੇਆਮ ਖੜੀ ਔਰ ਇਹਨਾਂ ਸਾਬਤ ਕਰ ਦਿੱਤਾ ਹੈ ਇਹ ਸਰੂਪ ਚੋਰੀ ਹੋਏ ਨਹੀਂ, ਕਰਵਾਏ ਗਏ ਨੇ ਤੇ ਉਹਨਾਂ ਦਾ ਚੋਰ ਕੋਈ ਹੋਰ ਨਹੀਂ, ਐਸਜੀਪੀਸੀ ਤੇ ਬੈਠੇ ਹੋਏ ਨੁਮਾਇੰਦੇ ਨੇ। ਅਗਰ ਜੇ ਇਹ ਸਹਿਯੋਗ ਨਹੀਂ ਕਰਦੇ ਸਿੱਟ ਦਾ, ਇਹਨਾਂ ਦਾ ਬਿਆਨ ਆਉਂਦਾ ਹੈ। ਇਹ ਚੀਜ਼ਾਂ ਤੁਹਾਡੇ ਸਾਹਮਣੇ ਰੱਖਣ ਲਈ ਅੱਜ ਪ੍ਰੈਸ ਦੇ ਰਾਹੀਂ ਸਮੁੱਚੇ ਪੰਥ ਨੂੰ ਕਹਿਣਾ ਚਾਹਾਂਗਾ ਕਿ ਐਸਜੀਪੀਸੀ ਤੇ ਬੈਠੀ ਹੋਈ ਲੌਬੀ ਗੰਦੀ ਕਿਸਮ ਦੀ ਰਾਜਨੀਤੀ ਕਰਕੇ ਲੜਾਈ ਕਿਹੜੀ ਬਣਾ ਰਹੀ ਹੈ? ਸ੍ਰੀ ਅਕਾਲ ਤਖਤ ਸਾਹਿਬ ਬਨਾਮ ਸਰਕਾਰ, ਸ੍ਰੀ ਅਕਾਲ ਤਖਤ ਸਾਹਿਬ ਬਨਾਮ ਸਰਕਾਰ ਭਗਵੰਤ ਮਾਨ, ਜਦ ਕਿ ਇਹ ਗਲਤ ਹੈ। ਲੜਾਈ ਤਾਂ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਨਾਮ ਮੁਲਜ਼ਮ ਔਰ ਵਿਭਾਗੀ ਕਾਰਵਾਈ ਸ੍ਰੀ ਅਕਾਲ ਤਖਤ ਸਾਹਿਬ, ਆਈਪੀਐਸ ਕਾਨੂੰਨੀ ਕਾਰਵਾਈ, ਕਾਨੂੰਨ ਪ੍ਰਸ਼ਾਸਨ ਮਾਨਯੋਗ ਹਾਈ ਕੋਰਟ, ਇੱਥੇ ਸਹਿਯੋਗ ਬਣਦਾ ਸੀਗਾ। ਨਾ ਦੇ ਕੇ ਉਸ ਲੜਾਈ ਨੂੰ ਖਾਨਾ ਜੰਗੀ ਵਾਲੇ ਪਾਸੇ ਤੋਰਿਆ ਤੋਰਨ ਦਾ ਯਤਨ ਕੀਤਾ ਜਾ ਰਿਹਾ ਹੈ ਤਾਂ ਕਿ ਪੁਲਿਸ ਪ੍ਰਸ਼ਾਸਨ ਨੂੰ ਕਿਸੇ ਕਿਸਮ ਦਾ ਸਹਿਯੋਗ ਨਾ ਕਰੋ। ਦੋਸ਼ੀ ਬਚਾਉਣ ਵਾਸਤੇ ਇਹ ਢੰਗ ਤਰੀਕੇ ਵਰਤੇ ਜਾ ਰਹੇ ਨੇ ਤਾਂ ਕਿ ਸਿੱਟ ਜਿਹੜੀ ਹੈ ਕੋਰਟ ਕੋ ਜਾਓ ਤੇ ਕੋਰਟ ਕੀ ਕਵੇਗਾ? ਆਰਡਰ ਦਿੰਨੇ ਆ, ਤੁਸੀਂ ਉਹਨਾਂ ਪਰਵਾਨਿਆਂ ਨੂੰ ਲੈ ਕੇ ਆਦੇਸ਼ਾਂ ਨੂੰ ਤੇ ਜਿੱਥੇ ਜਿੱਥੇ ਕ੍ਰਾਈਮ ਹੋਇਆ ਉਹਦੀ ਤਲਾਸ਼ੀ ਲਓ। ਤੇ ਜਦੋਂ ਪ੍ਰਸ਼ਾਸਨ ਸਿੱਟ ਤਲਾਸ਼ੀ ਲੈਣ ਜਾਊ, ਇਹ ਰੌਲਾ ਪਾਉਣਗੇ, ਵੇਖੋ ਜੀ ਪੰਜਾਬ ਸਰਕਾਰ ਦੀ ਪੁਲਿਸ ਨੇ ਅਕਾਲ ਤਖਤ ਤੇ ਅਟੈਕ ਕਰਤਾ ਜੋ ਡਾਂਗਾ ਲੈ ਕੇ। ਇਹ ਚੁਰਾਸੀ ਨੂੰ ਜਨਮ ਦੇਣ ਜਾ ਰਹੇ ਆ।
ਖਾਨਾ ਜੰਗੀ ਕਰਾਉਣ ਦੀ ਤਿਆਰੀ 'ਚ ਨੇ। ਅਸੀਂ ਸੁਚੇਤ ਕਰਦੇ ਹਾਂ, ਇਹ ਤੋਂ ਬਚਿਆ ਜਾਏ, ਕਾਨੂੰਨੀ ਕਾਰਵਾਈ ਹੈ, ਸਹਿਯੋਗ ਕੀਤਾ ਜਾਏ, ਵਿਰੋਧ ਨਾ ਕੀਤਾ ਜਾਏ। ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਕਰਾਂਗੇ, ਜੱਜਮੈਂਟ ਤੇ ਵਿਰੋਧੀ ਸੁਰ ਦੇ ਬਿਆਨਾਂ 'ਚ ਫਰਕ ਹੁੰਦਾ ਹੈ। ਅਦਾਲਤ ਵਿੱਚੋਂ ਕਦੇ ਵਿਰੋਧੀ ਸੁਰ ਨਹੀਂ ਉੱਠਦੀ, ਕਾਨੂੰਨ ਮੁਤਾਬਕ ਲਾਅ ਐਂਡ ਆਰਡਰ ਆਦੇਸ਼ ਜਾਰੀ ਹੁੰਦਾ। ਤੇ ਸ੍ਰੀ ਅਕਾਲ ਤਖਤ ਸਾਹਿਬ ਤਾਂ ਮਾਣਯੋਗ ਅਦਾਲਤਾਂ ਵੀ ਕਹਿੰਦੀਆਂ ਨੇ ਉੱਚਾ ਹੈ ਸਾਡੇ ਤੋਂ, ਉੱਥੋਂ ਤਾਂ ਆਦੇਸ਼ ਆਉਂਦਾ ਹੈ। ਉਹ ਆਦੇਸ਼ ਹਿੰਦੂ, ਮੁਸਲਿਮ, ਸਿੱਖ, ਈਸਾਈ ਲਈ ਨਹੀਂ ਹੁੰਦਾ।
ਅਗਲੀ ਖਬਰ ਪੰਜਾਬ ਦੇ ਪੁੱਤ ਦਿਲਜੀਤ ਦੋਸਾਂਝ ਦੇ ਨਾਲ ਜੁੜੀ ਹੈ। ਦਿਲਜੀਤ ਦੋਸਾਂਝ ਨੇ ਅੱਜ ਆਪਦੇ ਫੈਨਸ ਤੋਂ ਮਾਫੀ ਮੰਗੀ ਹੈ ਤੇ ਦਿਲਜੀਤ ਦੋਸਾਂਝ ਨੇ ਸਿੱਧੇ ਤੌਰ ਤੇ ਕਿਹਾ ਹੈ ਕਿ ਮੇਰੇ ਹੱਥ ਖੜੇ ਨੇ। ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਸੁਣਾਉਂਦੇ ਹਾਂ ਦਿਲਜੀਤ ਦੋਸਾਂਝ ਦੀ ਜ਼ੁਬਾਨੀ ਹੀ।
Movie by, I'm so sorry bro, ਮੇਰਾ ਪੂਰਾ ਜ਼ੋਰ ਲੱਗ ਗਿਆ ਬਾਈ। ਹੁਣ ਪਤਾ ਨਹੀਂ ਉਹਦਾ ਖਾਲੜਾ ਖਾਲੜਾ ਜੀ ਦੀ ਮੂਵੀ ਦਾ ਦਾ ਕੀ ਸਟੇਟਸ ਹੈ ਬਾਈ। ਆਮ ਸੋ ਸੌਰੀ ਬ੍ਰੋ ਯਾਰ, ਮੇਰਾ ਪੂਰਾ ਜ਼ੋਰ ਲੱਗ ਗਿਆ, ਮੈਂ ਜਿੰਨਾ ਲਾ ਸਕਦਾ ਜ਼ੋਰ ਮੈਂ ਲਾਇਆ ਬਾਈ। ਔਰ ਸਾਰੀ ਸਾਡੀ ਸਾਰੀ ਟੀਮ ਨੂੰ ਪਤਾ ਯਾਰ, ਸਾਰਿਆਂ ਨੇ ਬਹੁਤ ਮਿਹਨਤ ਕੀਤੀ। ਹਨੀ ਭਾਈ ਉਹਨਾਂ ਦਾ ਬਹੁਤ ਮਿਹਨਤ ਹੈ। ਕੀ ਕਰੀਏ ਹੁਣ, ਵਰਲਡ ਹੀ ਇਦਾਂ ਦਾ ਇਸ ਵਕਤ, ਪੂਰੀ ਦੁਨੀਆ।
ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ ਨੂੰ, ਜੋ ਕਿ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੇ ਨਾਲ ਜੁੜੀ ਹੈ। ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਪ੍ਰਧਾਨਗੀ ਨੂੰ ਲੈ ਕੇ ਜਿਹੜਾ ਇਹਨਾਂ ਦੀ ਜਥੇਬੰਦੀ ਦੇ ਵਿੱਚ ਕਲੇਸ਼ ਚੱਲ ਰਿਹਾ ਹੈ, ਉਸ ਤੇ ਖੁੱਲ੍ਹ ਕੇ ਗੱਲਬਾਤ ਕੀਤੀ ਹੈ ਤੇ ਸਾਰੇ ਸਵਾਲਾਂ ਦਾ ਜਵਾਬ ਦਿੱਤਾ ਹੈ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜ਼ਿਲ੍ਹਾ ਪ੍ਰਧਾਨਾਂ ਵੱਲੋਂ ਹੀ ਜਿਹੜਾ ਗੱਲ ਕੀਤੀ ਜਾ ਰਹੀ ਹੈ ਕਿ ਪ੍ਰਧਾਨਗੀ ਦੀ ਚੋਣ ਦੁਬਾਰਾ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਦੇ ਸਵਾਲ ਦੇ ਜਵਾਬ ਨੇ ਤੁਹਾਡੇ?
ਨਹੀਂ, ਚੋਣ ਦੇ ਕੋਈ ਵੀ ਉਲਟ ਨਹੀਂਗਾ। ਚੋਣ ਹਰ ਇੱਕ ਬੰਦਾ ਚਾਹੁੰਦਾ ਹੁੰਦਾ ਵੀ ਚੋਣ ਹੋਵੇ ਦੁਬਾਰਾ। ਅਸਲ ਦਰਅਸਲ ਇਹ ਹੈ ਕਿ ਕੋਈ ਮਤਲਬ ਜਿਹੜੇ ਉਹ ਜ਼ਿਲ੍ਹਾ ਪ੍ਰਧਾਨਾਂ ਦੀ ਆਪਾਂ ਤੁਸੀਂ ਗੱਲ ਕਰਦੇ ਹੋ, ਉਹ ਵਾਸਤਵ ਦੇ ਵਿੱਚ ਇਸ ਵੇਲੇ ਜ਼ਿਲ੍ਹਾ ਪ੍ਰਧਾਨ ਹੈ ਹੀ ਨਹੀਂ। ਉਹ ਬੰਦੇ ਵੱਖ-ਵੱਖ ਸਮਿਆਂ ਦੇ ਉੱਤੇ ਆਪਦੀਆਂ ਕਮੀਆਂ ਕਰਕੇ, ਆਪਦੀਆਂ ਗਲਤੀਆਂ ਕਰਕੇ ਜਥੇਬੰਦੀ ਨੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਹੋਈ ਹੈ, ਉਹ ਜਥੇਬੰਦੀ ਦੇ ਵਿੱਚੋਂ ਬਾਹਰ ਕੱਢੇ ਜਾ ਚੁੱਕੇ ਨੇ, ਉਹਨਾਂ ਚੋਂ ਕੋਈ ਬੰਦਾ ਨਹੀਂ ਹੈ। ਹਾਂ, ਇਹ ਜ਼ਰੂਰ ਹੈ ਕਿ ਜਿਹੜਾ ਵਿਵਾਦ ਉੱਠਿਆ ਉਹ ਆਪਾਂ ਨੂੰ ਪਤਾ ਹੈ ਕਿ ਜਦੋਂ ਸਰਕਾਰਾਂ ਦੇ ਨਾਲ ਜਿਹੜੀ ਜਥੇਬੰਦੀ ਭਿੜਦੀ ਹੈ, ਪੰਜਾਬ ਦੇ ਅੰਦਰ ਲੈਂਡ ਪੂਲਿੰਗ ਦੇ ਜਿਹੜਾ ਲੈ ਕੇ ਆਏ ਇਹ ਪਾਲਿਸੀ ਸਰਕਾਰ, ਉਹਨੂੰ ਪਿੱਛੇ ਮੋੜਨ ਦੇ ਵਿੱਚ ਇੱਕ ਵੱਡੀ ਲੜਾਈ ਦਿੱਤੀ ਗਈ ਜਥੇਬੰਦੀ ਵੱਲੋਂ, ਔਰ ਕੇਂਦਰ ਸਰਕਾਰ ਨੂੰ ਵੀ ਸਮੇਂ-ਸਮੇਂ ਦੇ ਉੱਤੇ ਚੁਣੌਤੀ ਦਿੰਦੀ ਹੈ ਜਥੇਬੰਦੀ। ਤੋਂ ਇਸ ਕਰਕੇ ਸੁਭਾਵਿਕ ਹੈ ਕਿ ਸਰਕਾਰਾਂ ਅਜਿਹੇ ਲੋਕਾਂ ਨੂੰ ਆ ਕੇ ਫੜ ਕੇ ਲੱਭਦੀਆਂ ਹੁੰਦੀਆਂ ਨੇ ਕਿ ਕੋਈ ਨਾਰਾਜ਼ਗੀ ਵਾਲੇ ਬੰਦੇ ਲੱਭਣ, ਡੱਲੇਵਾਲ ਦੇ ਜਾਂ ਸਿੱਧੂਪੁਰ ਦੇ ਖਿਲਾਫ ਕੋਈ ਨਾਰਾਜ਼ਗੀ ਵਾਲੇ ਬੰਦੇ ਲੱਭਣ, ਉਹਨਾਂ ਨੂੰ ਇਕੱਠੇ ਕਰਕੇ ਇੱਕ ਵੱਡਾ ਐ ਲੱਗੇ ਵੀ ਸ਼ਾਇਦ ਬਹੁਤ ਵੱਡਾ ਬੰਬ ਚਲਾਤਾ, ਉਹ ਤੁਹਾਡੇ ਸਾਹਮਣੇ ਆ, ਕਲੀਅਰ ਕਰ ਦਿੱਤੀ।
ਜੀ, ਫੰਡਾਂ ਨੂੰ ਲੈ ਕੇ ਬੜਾ ਵਿਵਾਦ ਖੜਾ ਹੋਇਆ ਕਿ ਪਾਰਟੀ ਫੰਡਾਂ ਦਾ ਹਿਸਾਬ ਨਹੀਂ ਦਿੱਤਾ ਜਾ ਰਿਹਾ ਪ੍ਰਧਾਨ ਜੀ ਨੂੰ।
ਦੇਖੋ।
ਵਾਰ ਜ਼ਿਕਰ ਵੀ ਕੀਤਾ ਜਾਂਦਾ।
ਮੈਂ ਮੈਂ ਕਹੂੰਗਾ ਕਿ ਜਿੰਨਾ ਜਿੰਨੀ ਪਾਰਦਰਸ਼ਤਾ ਦੇ ਨਾਲ ਫੰਡਾਂ ਦੇ ਮਾਮਲੇ 'ਚ ਸਿੱਧੂਪੁਰ ਜਥੇਬੰਦੀ ਚੱਲ ਰਹੀ ਹੈ, ਇੰਨੀ ਪਾਰਦਰਸ਼ਤਾ ਦੇ ਨਾਲ ਮੈਨੂੰ ਨਹੀਂ ਲੱਗਦਾ ਕਿ ਕੋਈ ਚਲਾ ਸਕਦਾ ਹੋਊਗਾ। ਸਾਡੀ ਕੋਸ਼ਿਸ਼ ਹੈ, ਅਸੀਂ ਤਾਂ ਪ੍ਰੈਸ ਕਾਨਫਰੰਸਾਂ ਕਰ ਕਰਕੇ ਫੰਡਾਂ ਦੇ ਹਿਸਾਬ ਦਿੰਦੇ ਹਾਂ।
ਤੁਹਾਡੀ
ਡੈਲੀਗੇਟ ਡੈਲੀਗੇਟ ਇਜਲਾਸਾਂ ਦੇ ਵਿੱਚ ਜਾ ਕੇ ਮਤਲਬ ਅਸੀਂ ਲੋਕਾਂ ਦੇ ਪੈਸਿਆਂ ਦਾ, ਲੋਕਾਂ ਨੂੰ, ਪਬਲਿਕ ਨੂੰ ਪੈਸਿਆਂ ਦਾ ਹਿਸਾਬ ਦਿੰਦੇ ਹਾਂ। ਲੋਕ ਸਾਨੂੰ ਕਿਸੇ ਥਾਂ ਦੇ ਉੱਤੇ ਸਾਡੀ ਖਾਤਰ ਕੋਈ ਪੈਸੇ ਖਰਚ ਵੀ ਕਰਨਾ ਚਾਹੁੰਦੇ ਹੋਣ, ਅਸੀਂ ਉੱਥੇ ਨਹੀਂ ਖਰਚ ਕਰਾਉਂਦੇ ਲੋਕਾਂ ਤੋਂ ਯਾਰ। ਨਹੀਂ।
ਕਿਹਾ ਜਾ ਰਿਹਾ ਕਿ ਜਗਜੀਤ ਸਿੰਘ ਡੱਲੇਵਾਲ ਔਰ ਕਾਕਾ ਸਿੰਘ ਕੋਟਲਾ ਦੋਨਾਂ ਵੱਲੋਂ ਡਿਕਟੇਟਰਸ਼ਿਪ ਕੀਤੀ ਜਾ ਰਹੀ ਹੈ।
ਹਾਂ, ਇਹ ਜ਼ਰੂਰੀ ਹੈ ਕਿ ਜੇ ਕੋਈ ਬੰਦਾ ਜਥੇਬੰਦੀ ਦੇ ਦਿੱਤੇ ਪ੍ਰੋਗਰਾਮ ਨੂੰ ਸਰਕਾਰਾਂ ਦੇ ਇਸ਼ਾਰੇ ਤੇ ਫੇਲ ਕਰਨ ਦੀ ਕੋਸ਼ਿਸ਼ ਕਰੇਗਾ, ਉਹਨਾਂ ਦੇ ਖਿਲਾਫ ਪਿੱਛੇ ਵੀ ਕਾਰਵਾਈ ਹੋਈ ਹੈ ਤੇ ਅੱਗੇ ਵੀ ਕਰਾਂਗੇ।
ਸਰ, ਇੱਕ ਤੁਹਾਡੇ ਪੈਰਲਲ ਜਿਹੜਾ ਕਨਵੀਨਰ ਖੜਾ ਕਰ ਦਿੱਤਾ ਗਿਆ, ਕੀ ਲੱਗਦਾ ਕਿ ਪਾਰਟੀ ਨੂੰ ਦੋ ਹਿੱਸਿਆਂ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਥੇਬੰਦੀ ਨੂੰ?
ਇਹ ਮੈਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਸਰਕਾਰ ਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਜਿਹੜੀ ਜਥੇਬੰਦੀ ਅੱਖ 'ਚ ਅੱਖ ਪਾ ਕੇ ਗੱਲ ਕਰਦੀ ਹੈ, ਜਿਹੜੀ ਜਥੇਬੰਦੀ ਸਰਕਾਰਾਂ ਨੂੰ ਘੇਰਦੀ ਹੈ, ਉਹ ਸਰਕਾਰਾਂ ਲਈ ਮਨਮਾਨੀ ਕਰਨ ਤੋਂ ਰੋਕਦੀ ਹੈ ਸਰਕਾਰ ਨੂੰ। ਉਹ ਜਦੋਂ ਸਰਕਾਰਾਂ ਮਨਮਾਨੀ ਕਰਦੀਆਂ ਨੇ, ਉਹ ਚਾਹੁੰਦੀਆਂ ਨੇ ਵੀ ਮਨਮਾਨੀ ਕਰੀਏ ਅਸੀਂ, ਉਹਦੇ ਲਈ ਉਹਨਾਂ ਨੂੰ ਇੱਕੋ ਹੀ ਤਰੀਕਾ ਹੁੰਦਾ ਹੈ ਕਿ ਇਹਨਾਂ ਲੋਕਾਂ ਨੂੰ ਕਿਵੇਂ ਅਸੈਸੀਨੇਟ ਕੀਤਾ ਜਾ ਸਕਦਾ ਹੈ, ਕਿਵੇਂ ਇਹਨਾਂ ਨੂੰ ਮਤਲਬ ਬਦਨਾਮ ਕੀਤਾ ਜਾ ਸਕਦਾ ਹੈ।
ਅਗਲੀ ਵੱਡੀ ਖਬਰ ਪੰਜਾਬ ਦੇ ਸਕੂਲਾਂ ਦੇ ਨਾਲ ਜੁੜੀ ਹੈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਸੱਤ ਜਨਵਰੀ ਤੱਕ ਪੰਜਾਬ ਸਰਕਾਰ ਨੇ ਸਕੂਲਾਂ ਨੂੰ ਬੰਦ ਕਰ ਦਿੱਤਾ ਸੀਗਾ। ਠੰਡ ਦੇ ਕਹਿਰ ਨੂੰ ਦੇਖਦੇ ਹੋਏ ਫੈਸਲਾ ਲਿੱਤਾ ਗਿਆ ਸੀ। ਹੁਣ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਜਿੰਨੇ ਵੀ ਸਕੂਲ ਨੇ ਉਹ ਤੇਰਾਂ ਜਨਵਰੀ ਤੱਕ ਬੰਦ ਰਹਿਣਗੇ ਤੇ ਦੁਬਾਰਾ ਚੌਦਾਂ ਜਨਵਰੀ ਨੂੰ ਹੀ ਖੁੱਲਣਗੇ। ਉਸ ਤੋਂ ਪਹਿਲਾਂ ਸਰਕਾਰ ਜਿਹੜੀ ਹੈਗੀ ਦੁਬਾਰਾ ਸਿਚੁਏਸ਼ਨ ਨੂੰ ਰਿਵਿਊ ਕਰ ਸਕਦੀ ਹੈ। ਜੇਕਰ ਠੰਡ ਇਸੇ ਤਰ੍ਹਾਂ ਵੱਧਦੀ ਰਹੀ ਜਾਂ ਇਸੇ ਤਰ੍ਹਾਂ ਚੱਲਦੀ ਰਹੀ ਤੇ ਸੰਘਣੀ ਧੁੰਦ ਦੇਖਣ ਨੂੰ ਮਿਲੀ ਤਾਂ ਦੁਬਾਰਾ ਫਿਰ ਸਰਕਾਰ ਜਿਹੜੀ ਰਿਵਿਊ ਕਰਕੇ ਸਕੂਲਾਂ ਦੀਆਂ ਛੁੱਟੀਆਂ ਅੱਗੇ ਵਧਾ ਸਕਦੀ ਹੈ। ਫਿਲਹਾਲ ਦੇ ਲਈ ਸਰਕਾਰ ਨੇ ਤੇਰਾਂ ਜਨਵਰੀ ਤੱਕ ਸਕੂਲ ਜਿਹੜੇ ਹੈਗੇ ਆ ਉਹਨਾਂ ਨੂੰ ਬੰਦ ਕਰ ਦਿੱਤਾ ਹੈ ਤੇ ਚੌਦਾਂ ਜਨਵਰੀ ਨੂੰ ਸਕੂਲ ਜਿਹੜੇ ਹੈਗੇ ਦੁਬਾਰਾ ਖੁੱਲਣਗੇ। ਤਾਂ ਵੱਡੀ ਖਬਰ ਪੰਜਾਬ ਦੇ ਜਵਾਕਾਂ ਦੇ ਨਾਲ ਜੁੜੀ ਹੈ। ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ ਨੂੰ, ਜੋ ਕਿ ਕੋਲੰਬੀਆ ਦੇ ਨਾਲ ਜੁੜੀ ਹੈ। ਤੁਸੀਂ ਵੀ ਸੋਚ ਰਹੇ ਹੋਗੇ ਕਿ ਚੈਨਲ ਪੰਜਾਬ ਦਾ ਕਿੱਧਰ ਕੋਲੰਬੀਆ ਦੀਆਂ ਖਬਰਾਂ ਲਾ ਕੇ ਬਹਿ ਗਏ, ਤਾਂ ਇਸ ਦੇ ਪਿੱਛੇ ਇੱਕ ਵਜ੍ਹਾ ਹੈ, ਕਿਉਂਕਿ ਇੱਕ ਬੰਦੇ ਨੇ ਜੁਰਤ ਵਾਲਾ ਕੰਮ ਕਰਤਾ ਤਾਂ ਸਾਰੀ ਦੁਨੀਆ ਨੂੰ ਪਤਾ ਚੱਲਣਾ ਚਾਹੀਦਾ ਹੈ ਕਿ ਬੰਦਾ ਕੌਣ ਹੈ। ਟੀਵੀ ਸਕਰੀਨ ਤੇ ਜੋ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਕੋਲੰਬੀਆ ਦੇ ਪ੍ਰੈਜ਼ੀਡੈਂਟ ਦੀ ਤਸਵੀਰ ਹੈ। ਕੋਲੰਬੀਆ ਦੇ ਪ੍ਰੈਜ਼ੀਡੈਂਟ ਨੇ ਜੋ ਅੱਜ ਕਰਤਾ, ਸ਼ਾਇਦ ਹੀ ਪੂਰੀ ਦੁਨੀਆ ਦੇ ਵਿੱਚ ਕੋਈ ਸਿਆਸੀ ਲੀਡਰ ਕਰ ਸਕਦਾ ਹੋਵੇ। ਕੋਲੰਬੀਆ ਦੇ ਪ੍ਰੈਜ਼ੀਡੈਂਟ ਨੇ ਸਿੱਧੇ ਤੌਰ ਤੇ ਡੋਨਾਲਡ ਟਰੰਪ ਨੂੰ ਚੈਲੰਜ ਕਰਤਾ ਕਿ ਤੂੰ ਮੈਨੂੰ ਚੁੱਕ ਕੇ ਦਿਖਾ। ਅਸੀਂ ਤੁਹਾਨੂੰ ਦੱਸ ਦਈਏ ਕਿ ਯੂ ਐਸ ਏ ਨੇ ਕੁਝ ਦਿਨ ਪਹਿਲਾਂ ਧੱਕੇ ਨਾਲ ਵੈਨਜ਼ੂਏਲਾ ਦੇ ਪ੍ਰੈਜ਼ੀਡੈਂਟ ਨੂੰ ਘਰ ਤੋਂ ਹੀ ਚੁੱਕ ਲਿਆ ਸੀਗਾ, ਜਿਸ ਤੋਂ ਬਾਅਦ ਚ ਯੂ ਐਸ ਏ ਦੀ ਧੱਕ ਜਿਹੜੀ ਹੈਗੀ ਆ ਪੂਰੀ ਦੁਨੀਆ ਵਿੱਚ ਦੇਖਣ ਨੂੰ ਮਿਲੀ। ਪਰ ਅੱਜ ਕੋਲੰਬੀਆ ਦੇ ਪ੍ਰੈਜ਼ੀਡੈਂਟ ਨੇ ਸਿੱਧੇ ਤੌਰ ਤੇ ਕਿਹਾ ਹੈ ਕਿ ਤੂੰ ਮੈਨੂੰ ਚੁੱਕ ਕੇ ਦਿਖਾ, ਤੈਨੂੰ ਫਿਰ ਮੰਨਾਂ। ਤਾਂ ਕਿਤੇ ਨਾ ਕਿਤੇ ਬਹੁਤ ਵੱਡਾ ਕੰਮ ਕੀਤਾ ਕੋਲੰਬੀਆ ਦੇ ਪ੍ਰੈਜ਼ੀਡੈਂਟ ਨੇ। ਜਿੱਥੇ ਬਾਕੀ ਮੁਲਕ ਅਮਰੀਕਾ ਦੇ ਮੂਹਰੇ ਹਾੜੇ ਕੱਢੀ ਜਾਂਦੇ ਆ, ਇੱਕ ਛੋਟੇ ਜਿਹੇ ਮੁਲਕ ਨੇ, ਕੋਲੰਬੀਆ ਦੇ ਪ੍ਰੈਜ਼ੀਡੈਂਟ ਨੇ ਸਿੱਧਾ ਸਿੱਧਾ ਚੈਲੰਜ ਕੀਤਾ ਡੋਨਾਲਡ ਟਰੰਪ ਨੂੰ। ਹੁਣ ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਲੰਬੀਆ ਦਾ ਕੀ ਹਾਲ ਕਰਦਾ ਹੈ ਅਮਰੀਕਾ, ਕੀ ਕੋਲੰਬੀਆ ਟੱਕਰ ਦੇ ਪਾਵੇਗਾ ਕਿ ਨਹੀਂ, ਇਹ ਵੱਡਾ ਸਵਾਲ ਹੈ ਅੱਜ। ਸੋ ਇਹ ਸੀ ਅੱਜ ਦੀਆਂ ਮੁੱਖ ਖਬਰਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੀ।